ਹੁਣ ਇੱਕ ਜੀਵ ਐਸਾ ਹੁੰਦਾ ਵੀ ਜਿਹੜਾ ਹਮੇਸ਼ਾ ਕੰਮਕਾਰ ਤੇ ਗਿਆ, ਗ੍ਰਸਤ ਦੇ ਵਿੱਚ ਬੱਚਿਆਂ ਨੂੰ ਪਾਲਿਆ, ਉਹ ਕਹਿੰਦਾ ਵੀ ਇਹੀ ਸਭ ਕੁਝ ਰੱਬ ਹੈ, ਹੋਰ ਕੋਈ ਦੂਜੀ ਚੀਜ਼ ਨਹੀਂ ਹੈ। ਵੀ ਬੱਚੇ ਪਾਲੋ, ਪੜ੍ਹਾਓ, ਲਿਖਾਓ, ਆਪ ਪੜ੍ਹੋ ਲਿਖੋ, ਚੰਗਾ ਰੋਟੀ ਪਾਣੀ ਖਾਓ, ਖੇਤ ਖਲਿਆਣ ਸਾਂਭੋ, ਇਹੀ ਸਭ ਕੁਝ ਹੈ, ਵੀ ਚੰਗੇ ਕਰਮ ਕਰੋ। ਇਹ ਰਜੋਗੁਣੀ ਜੀਵ ਹੈ। ਇੱਕ ਇਹੋ ਜਿਹਾ ਕਹਿੰਦਾ ਵੀ ਆਪਾਂ ਨੂੰ ਕੋਈ ਲੋੜ ਨਹੀਂ ਕੋਈ ਕੰਮ ਕਰਨ ਦੀ, ਆਪਦਾ ਐਸ਼ ਨਾਲ ਜ਼ਿੰਦਗੀ ਬਿਤਾਓ, ਕਾਮ ਚੜ੍ਹਦਾ ਕਾਮ ਦੀ ਪੂਰਤੀ ਕਰੋ, ਕ੍ਰੋਧ ਆਉਂਦਾ ਤੇ ਕਿਸੇ ਨੂੰ ਦਬਕਾ ਦਿਓ, ਗੁੰਡਾਗਰਦੀ ਕਰਨੀ, ਲੋਭ ਕਰਨੀ, ਚੋਰੀ ਠੱਗੀ, ਸਾਰਾ ਪੈਸਾ, ਯਾਰੀ, ਇਹ ਸਭ ਕਮਾਉਣਾ, ਜੋਬਨ ਧਨ ਦੇ ਪਿੱਛੇ ਫਿਰਨਾ, ਇਹ ਤਮੋਗੁਣੀ ਜੀਵ ਹੈ। ਇੱਕ ਫਿਰ ਹੁੰਦਾ ਜਿਹੜੇ ਸਾਧ ਬਿਰਤੀ ਦੇ ਜੀਵ ਹੁੰਦੇ ਨੇ, ਵੀ ਜਿਹੜੇ ਸ਼ਰੀਫ ਭਾਵ ਦੇ ਵਿੱਚ ਰਹਿੰਦੇ ਐ, ਸੇਵਾ ਭਾਵਨਾ 'ਚ ਰਹਿੰਦੇ ਐ, ਗੁਰਦੁਆਰੇ 'ਚ ਸੇਵਾ ਕੀਤੀ, ਦਾਨ ਪੁੰਨ ਕੀਤਾ, ਜਾਂ ਕੋਈ ਐਸੇ ਜੀਵ ਹੁੰਦੇ ਨੇ ਸਾਰੀ ਸਾਰੀ ਉਮਰ ਵਿਆਹ ਨਹੀਂ ਕਰਾਉਂਦੇ। ਕੋਈ ਐਸੇ ਜੀਵ ਹੁੰਦੇ ਨੇ ਵੀ ਭਾਈ ਜਿਵੇਂ ਆ ਸਮਾਗਮ ਹੋ ਰਹੇ ਐ, ਭਲੇ ਹੀ ਕਰੀ ਜਾਂਦੇ ਐ, ਪੂਜਾ ਕਰਦੇ ਰਹਿੰਦੇ ਐ, ਕਰਮਕਾਂਡ ਕਰਦੇ ਐ, ਇਹਨਾਂ ਨੂੰ ਕਹਿੰਦੇ ਨੇ ਸਤੋਗੁਣੀ। ਸਤੋਗੁਣੀ ਦੇ ਧਰਮ ਨੇ ਜਤ, ਸਤ, ਸੰਜਮ, ਧਰਮ, ਸਹਿਣਸ਼ੀਲਤਾ, ਪੂਜਾ, ਅਰਚਨਾ, ਬੰਦਨ, ਡੰਡੌਤ, ਇਹ ਸਭ ਸਤੋਗੁਣੀ ਜੀਵ ਹੁੰਦੇ ਨੇ। ਇਹ ਤਿੰਨੇ ਮਾਇਆ ਦੇ ਗੁਣ ਨੇ ਤੇ ਤਿੰਨਾਂ ਦੇ ਵਿੱਚ ਹੀ ਦੁਨੀਆ ਹੈ। ਆਪਾਂ ਦੇਖਦੇ ਹਾਂ ਇੱਕ ਐਸੇ ਜੀਵ ਨੇ ਜਿਹੜੇ ਕਹਿੰਦੇ ਨੇ ਸਿਰਫ ਘਰ ਦਾ ਕੰਮ ਕਰ ਲਓ, ਜਾਂ ਖੇਤ ਤੱਕ ਸੀਮਤ ਹੈ, ਜਾਂ ਬਿਜ਼ਨਸ ਤੱਕ ਸੀਮਤ ਹੈ। ਇੱਕ ਐਸੇ ਨੇ ਜਿਹੜੇ ਨਾ ਘਰ ਦਾ ਕੰਮ ਕਰਦੇ ਆ, ਨਾ ਸ਼ਰੀਫੀ ਵਿੱਚ, ਨਾ ਪੂਜਾ ਦਾਨ ਕਰਦੇ, ਉਹ ਆਪਦੀ ਮੌਜ 'ਚ ਰਹਿੰਦੇ ਆ, ਜੋ ਸੰਸਾਰ ਦਾ ਪੁੱਠਾ ਕੰਮ ਉਹਨਾਂ ਨੇ ਕਰਨਾ। ਔਰ ਇੱਕ ਐਸੇ ਆ ਜਿਹੜੇ ਬਹੁਤ ਸਹਿਜ ਆ, ਸ਼ਰੀਫ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਸ਼ਰੀਫ ਹੈ ਬਿਲਕੁਲ, ਉਹ ਸਤੋਗੁਣੀ ਆ। ਹੁਣ ਓੰਕਾਰ ਦੇ ਵਿੱਚ ਤਿੰਨ ਗੁਣ ਪਾਏ ਆ, ਤਿੰਨ। ਫਿਰ ਤਿੰਨ ਨੂੰ ਘੁਮਾ ਕੇ ਜਦੋਂ ਉੱਪਰ ਲੈ ਜਾਂਦੇ ਆ ਤੇ ਉੱਪਰ ਇਸ ਤਰ੍ਹਾਂ ਲੀਕ ਕੱਢਦੇ ਆ, ਉਹ ਤਿੰਨਾਂ ਤੋਂ ਉੱਪਰ ਜਿਹੜਾ ਗਿਆ ਉਹ ਹੈਗਾ ਨਾਦ। ਇੱਕ ਹੈ, ਇੱਕ ਦੇ ਵਿੱਚੋਂ ਕੀ ਕੀ ਨਿਕਲਿਆ? ਤ੍ਰੈ ਗੁਣ, ਤੇ ਤ੍ਰੈ ਗੁਣ ਤੋਂ ਉੱਪਰ ਨਾਦ। ਇਹ ਸੱਚ ਹੈ, ਬਸ ਇੰਨੀ ਪਰਿਭਾਸ਼ਾ ਹੈ। ਇੱਕ ਤੁਸੀਂ ਕਹੋਗੇ ਇੱਕ ਕਿਹੜਾ ਹੋ ਗਿਆ ਜੀ? ਉਹ ਕਹਿੰਦੇ ਫਿਰ ਓੰਕਾਰ ਬਣਾਇਆ ਵੀ ਆ ਜਿਹੜਾ ਤ੍ਰੈ ਗੁਣ ਹੈ, ਭਾਵ ਜਿੰਨੀ ਮਾਇਆ ਹੈ, ਇੱਕ ਇਹਦੇ ਵਿੱਚ ਵਸਿਆ ਹੋਇਆ, ਔਰ ਫਿਰ ਮਾਇਆ ਤੋਂ ਉੱਪਰ ਉੱਠ ਜਾਂਦਾ ਹੈ, ਉਹ ਲੀਕ ਬਣਾਈ ਹੈ, ਉਹ ਨਾਦ ਹੈ। ਨਾਦ ਜਿਹਨੂੰ ਅਨਹਦ ਨਾਦ ਗੁਰਬਾਣੀ ਚ ਕਿਹਾ, ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ। ਉਹ ਨਾਦ ਇੱਥੇ ਬ੍ਰਹਿਮੰਡ ਦੇ ਵਿੱਚ ਆਵਾਜ਼ ਚੱਲ ਰਹੀ ਹੈ, ਜਿਸ ਦੇ ਸਹਾਰੇ ਧਰਤੀ ਖੜੀ ਹੈ, ਜਿਸ ਦੇ ਸਹਾਰੇ ਆਕਾਸ਼ ਖੜਾ ਹੈ, ਉਹਨੂੰ ਨਾਮ ਕਿਹਾ। ਉਹ ਨਾਮ ਕੋਈ ਵਾਹਿਗੁਰੂ ਰਾਮ ਹਰੀ ਅੱਲਾ ਦੇ ਵਿੱਚ ਨਹੀਂ, ਉਹ ਅਨਹਦ ਧੁਨ ਵੱਜ ਰਹੀ ਹੈ, ਜਿਸ ਦੀ ਪਾਵਰ ਦੁਆਰਾ ਬ੍ਰਹਿਮੰਡ ਚੱਲਦਾ ਤੇ ਆਪਾਂ ਚੱਲਦੇ ਹਾਂ ਸਾਰੇ। ਕਹਿੰਦੇ ਜਿਸੈ ਧਾਰਿਓ ਧਰਤ ਅਰ ਵਿਓਮ, ਧਰਤੀ ਵਿਓਮ ਕਹਿ ਦਿੱਤਾ ਆਕਾਸ਼ ਨੂੰ। ਜਿਸੈ ਧਾਰਿਓ ਧਰਤ ਅਰ ਵਿਓਮ ਅਰ ਪਵਨ ਤੇ ਨੀਰ ਸਰਰ ਅਵਰ ਅਨਲ ਅਨਾਦ ਕੀਓ, ਸਸ ਰਿਖ ਨਿਸ ਸੂਰ ਦਿਨ ਸੈਲ ਤਰੂਐ ਫਲ ਫੁੱਲ ਦਿਓ। ਉਸ ਨਾਮ ਦੇ ਸਹਾਰੇ ਧਰਤੀ ਖੜੀ ਹੈ, ਆਕਾਸ਼ ਖੜਾ ਹੈ, ਪੌਣ ਹੈ, ਪੌਣ ਦੇ ਵਿੱਚੋਂ ਹੀ ਉਹ ਨਾਮ ਪਾਣੀ ਬਣਾ ਰਿਹਾ ਹੈ ਔਰ ਪਾਣੀ ਦੇ ਵਿੱਚੋਂ ਹੀ ਉਹ ਨਾਮ ਅੱਗ ਬਣਾ ਰਿਹਾ ਹੈ। ਦੇਖੋ ਕਿੰਨੀ ਖੋਜ ਹੈ ਵੀ ਪਾਣੀ ਕਿੱਥੋਂ ਬਣਦਾ। ਗੁਰਬਾਣੀ ਦੱਸਦੀ ਪਵਨ ਦੇ ਵਿੱਚੋਂ ਪ੍ਰਗਟ ਹੋ ਰਿਹਾ ਸਾਰਾ ਪਾਣੀ। ਸਾਚੇ ਤੇ ਪਵਨਾ ਭਇਆ। ਕਹਿੰਦੇ ਰੱਬ ਨੇ ਜਦੋਂ ਦੁਨੀਆ ਬਣਾਈ, ਉਹਨੇ ਕੀ ਕੀਤਾ? ਸੱਚ ਨੇ ਆਪ ਦੇ ਵਿੱਚੋਂ ਪੌਣ ਬਣਾਈ ਹੈ, ਹਵਾ ਬਣਾਈ ਹੈ ਜਿਹੜੀ ਚੱਲ ਰਹੀ ਹੈ, ਜਿਹਦੇ ਦੁਆਰਾ ਆਪਾਂ ਜਿੰਦਾ ਹੈ। ਸਾਚੇ ਤੇ ਪਵਨਾ ਭਇਆ। ਫਿਰ ਕਹਿੰਦੇ ਪਵਨੇ ਤੇ ਜਲ ਹੋਏ। ਫਿਰ ਪੌਣ ਦੇ ਵਿੱਚੋਂ ਪਾਣੀ ਕੱਢਿਆ ਰੱਬ ਨੇ। ਦੁਨੀਆ ਕਿਵੇਂ ਬਣੀ ਹੈ ਸਾਇੰਸ ਨਹੀਂ ਦੱਸ ਸਕਦੀ, ਗੁਰਬਾਣੀ ਦੱਸ ਸਕਦੀ ਹੈ। ਤੇ ਕਹਿੰਦੇ ਜਲ ਤੇ ਤ੍ਰੈ ਪਵਨ ਸਾਜਿਆ, ਤੇ ਜਲ ਤੋਂ ਹੀ ਫਿਰ ਸਾਰੇ ਇਹ ਆਕਾਰ ਬਣਾਏ ਆ। ਜਿਵੇਂ ਆਪਣਾ ਸਰੀਰ ਜਲ ਤੋਂ ਬਣਦਾ, ਮਾਤਾ ਦਾ ਪਿਤਾ ਦਾ ਸੰਜੋਗ ਰਕਤ ਤੇ ਬਿੰਦ ਦਾ ਹੁੰਦਾ, ਜਲ ਤੋਂ ਹੀ ਸਰੀਰ ਬਣਦਾ। ਇਸੇ ਤਰ੍ਹਾਂ ਕਹਿੰਦੇ ਵੀ ਉਸ ਨਾਮ ਦੀ ਗੱਲ ਹੈ ਜਿਸ ਨਾਮ ਦੇ ਸਹਾਰੇ ਸਾਰੀ ਧਰਤੀ ਖੜੀ ਹੈ, ਵਿਓਮ ਖੜਾ ਹੈ, ਪੌਣ ਤੋਂ ਪਾਣੀ ਬਣ ਰਿਹਾ, ਪਾਣੀ ਤੋਂ ਅੱਗ ਬਣ ਰਹੀ ਹੈ। ਅੱਗ ਕਿੱਥੋਂ ਬਣਦੀ ਹੈ? ਪਾਣੀ ਤੋਂ ਬਣਦੀ ਹੈ। ਤੇ ਕਹਿੰਦੇ ਸਾਰੇ ਬ੍ਰਹਿਮੰਡ ਦੇ ਵਿੱਚ ਸਸ ਰਿਖ ਨਿਸ ਸੂਰ ਦਿਨ ਸੈਲ, ਚੰਦਰਮਾ, ਧਰਤੀ, ਆਕਾਸ਼, ਸੂਰਜ, ਦਿਨ ਰਾਤ, ਇਹ ਉਸ ਨਾਮ ਦੀ ਪਾਵਰ ਦੁਆਰਾ ਚੱਲ ਰਹੇ ਆ। ਵੀ ਕਦੇ ਹਨੇਰ ਹੋ ਜਾਂਦਾ, ਕਦੇ ਚਾਨਣ ਹੋ ਜਾਂਦਾ, ਸੂਰਜ ਘੁੰਮਦਾ, ਚੰਦਰਮਾ ਘੁੰਮਦਾ, ਤਾਰੇ ਟਿਮਟਮਾਉਂਦੇ ਆ। ਸੋਈ ਏਕ ਨਾਮ ਹਰ ਨਾਮ ਸਤ ਪਾਇਓ ਗੁਰ ਅਮਰ ਪ੍ਰਗਾਸ, ਉਹੀ ਨਾਮ ਭਗਤਾਂ ਨੂੰ ਦਿੰਦਾ ਹੈ। ਔਰ ਜਿਹੜਾ ਫਿਰ ਤ੍ਰੈ ਗੁਣ ਤੋਂ ਉੱਪਰ ਉਹ ਜਿਹੜਾ ਨੀਚੇ ਆਪਾਂ ਦੇਖਦੇ ਲਾਈਨ ਕੱਢੀ ਹੁੰਦੀ ਹੈ, ਉਹ ਨਾਦ ਦੀ ਕਹਾਣੀ ਹੈ ਵੀ ਇੱਕ ਹੈ ਜਿਹੜਾ ਉਹਦਾ ਸਰੂਪ ਕੀ ਹੈ? ਓੰਕਾਰ ਹੈ। ਤ੍ਰੈ ਗੁਣ ਹੈ ਤੇ ਜਾਂ ਤ੍ਰੈ ਗੁਣ ਤੋਂ ਰਹਿਤ ਨਾਦ ਹੈ। ਫਿਰ ਅੱਗੇ ਗੱਲ ਚੱਲਦੀ ਹੈ ਸਤਨਾਮ, ਉਹਨੂੰ ਫਿਰ ਹੋਰ ਖੋਲਤਾ। ਜੇ ਆਪਾਂ ਕਹਿ ਦਈਏ ਇੱਕ ਓੰਕਾਰ ਦੀ ਕਹਾਣੀ ਨੂੰ ਹੀ ਪੂਰਾ ਵਾਰ-ਵਾਰ ਖੋਲ ਕੇ ਦੱਸਿਆ ਗਿਆ ਗੁਰਬਾਣੀ ਗੁਰੂ ਦੇ ਵਿੱਚ। ਫਿਰ ਸਤਨਾਮ ਤੇ ਫਿਰ ਉਹੀ ਗੱਲ ਆ ਗਈ। ਸਤ ਕੀ ਹੈ? ਪ੍ਰਕਾਸ਼। ਨਾਮ ਕੀ ਹੈ? ਜੋ ਪ੍ਰਕਾਸ਼ ਦੇ ਵਿੱਚੋਂ ਇੱਕ ਧੁਨ ਪ੍ਰਗਟ ਹੋ ਰਹੀ ਹੈ, ਉਹਨੂੰ ਨਾਮ ਕਿਹਾ ਹੈ। ਉਹਦੇ ਬਾਰੇ ਗੁਰਬਾਣੀ ਗੁਰੂ ਵਿੱਚ ਖੋਲ ਕੇ ਦੱਸਿਆ, ਅਗਮ ਅਗੋਚਰ ਪਾਰ ਬ੍ਰਹਮ ਮਿਲ ਸਾਧੂ ਅਕਥ ਕਥਾਇਆ ਥਾ, ਅਨਹਦ ਸ਼ਬਦ ਦਸਮ ਦਵਾਰ ਵੱਜਿਓ ਤੇ ਅੰਮ੍ਰਿਤ ਨਾਮ ਚੁਆਇਆ ਥਾ। ਉਹ ਦਸਵੇਂ ਘਰ ਦੇ ਵਿੱਚ ਜਿਹੜੀ ਆਵਾਜ਼ ਚੱਲਦੀ ਉਹਨੂੰ ਨਾਮ ਕਿਹਾ। ਹੁਣ ਆਪਾਂ ਇਸ ਧਰਤੀ ਤੇ ਆਏ, ਜਿੰਨੀ ਵਾਰ ਵੀ ਇਸ ਧਰਤੀ ਤੇ ਆਏ ਆ, ਹਰ ਵਾਰ ਇੱਥੇ ਨਾ ਸੱਚ ਦੀ ਖੋਜ ਕੀਤੀ, ਨਾ ਇੱਥੇ ਕੋਈ ਨਾਮ ਦੀ ਖੋਜ ਕੀਤੀ। ਜੋ ਮਾਲਕ ਦੀ ਬਣਾਈ ਹੋਈ ਮਾਇਆ ਹੈ, ਮਾਇਆ ਦੇ ਵਿੱਚ ਹੀ ਆਪਾਂ ਜਿਹੜੇ ਰਜੋਗੁਣੀ, ਤਮੋਗੁਣੀ, ਸਤੋਗੁਣੀ ਵਿਚਾਰ ਚੱਲਦੇ ਆ, ਵਿਚਾਰਾਂ ਦੇ ਵਿੱਚ ਹੀ ਉਲਝ ਉਲਝ ਕੇ ਇੱਥੇ ਧਰਤੀ ਤੇ ਸਵਾਸਾਂ ਦਾ ਧਨ ਪੂਰਾ ਕਰਕੇ ਚਲੇ ਗਏ।
ਜਿਹਨੂੰ ਮਹਾਰਾਜ ਕਹਿੰਦੇ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ। ਜਿਹੜੇ ਤਿੰਨ ਚੇਲੇ ਮਾਲਕ ਦੇ ਪਾਸੋਂ ਉਹਨੇ ਲਏ ਹੋਏ ਆ ਇੱਥੇ ਕੰਮਕਾਜ ਕਰਨ ਨੂੰ, ਇਹ ਤਿੰਨੋਂ ਚੇਲੇ ਰਜਗੁਣ, ਤਮਗੁਣ, ਸਤਗੁਣ ਮਾਲਕ ਨੇ ਮਾਇਆ ਨੂੰ ਦਿੱਤੇ ਐ। ਇਹਨਾਂ ਦੇ ਫੁਰਨਿਆਂ ਚ ਉਲਝ ਗਏ ਤੇ ਉਹੀ ਫੁਰਨੇ ਸਾਨੂੰ ਅੱਜ ਚੱਲ ਰਹੇ ਆ। ਅੱਜ ਆਪਾਂ ਵਿਚਾਰ ਕਰਕੇ ਦੇਖੀਏ ਸਾਨੂੰ ਕਿਵੇਂ ਦੇ ਫੁਰਨੇ ਚੱਲਦੇ ਆ। ਕਿਸੇ ਨੂੰ ਘਰ ਗ੍ਰਸਤ ਦੇ ਚੱਲਦੇ ਆ, ਕਿਸੇ ਨੂੰ ਵਿਚਾਰ ਆਪਦੀ ਜ਼ਮੀਨ ਜਾਇਦਾਦ ਦੇ ਚੱਲਦੇ ਆ, ਕਿਸੇ ਨੂੰ ਦੇਹੀ ਦੇ ਸੁੱਖਾਂ ਦੇ ਚੱਲਦੇ ਆ, ਕਿਸੇ ਨੂੰ ਲੋਭ ਮੋਹ ਦੇ ਚੱਲਦੇ ਆ। ਵਿਚਾਰ ਹੀ ਚੱਲਦੇ ਆ, ਹੋਰ ਕੀ ਚੱਲਦਾ। ਸਵੇਰੇ ਵਿਚਾਰ ਚੱਲਣੇ ਸ਼ੁਰੂ ਹੋ ਜਾਂਦੇ ਆ, ਸ਼ਾਮ ਤੱਕ ਵਿਚਾਰ ਹੀ ਚੱਲੀ ਜਾਂਦੇ ਆ। ਕੁਛ ਤਾਂ ਵਿਚਾਰਾਂ ਵਿੱਚ ਕੰਮ ਕਰ ਲੈਂਦੇ ਆ, ਕੁਛ ਨਹੀਂ ਕਰਦੇ, ਕੁਛ ਵਿਹਲੇ ਬੈਠਿਆਂ ਨੂੰ ਆਈ ਜਾਂਦੇ ਆ। ਹੁਣ ਦੇਖੋ ਵੀ ਜੇ ਦੁਨਿਆਵੀ ਕੋਈ ਕੰਮ ਹੋਵੇ ਤੇ ਸਰੀਰ ਨੂੰ ਹੱਲਾਸ਼ੇਰੀ ਰਹਿੰਦੀ ਆ। ਦੁਨਿਆਵੀ ਕੋਈ ਕੰਮ ਹੋਵੇ, ਕੋਈ ਸੰਸਾਰ ਦਾ ਕੰਮ ਹੋਵੇ, ਕੋਈ ਕਾਮ ਦੇ ਮੁਤਾਬਕ, ਕ੍ਰੋਧ ਦੇ ਮੁਤਾਬਕ, ਉੱਥੇ ਹੱਲਾਸ਼ੇਰੀ ਰਹਿੰਦੀ ਆ। ਪਰ ਜਦੋਂ ਆਪਾਂ ਬੈਠ ਕੇ ਸੋਚੀਏ ਵੀ ਹੁਣ ਵਿਚਾਰਾਂ ਨੂੰ ਛੱਡ ਕੇ ਆਪਾਂ ਸਿਮਰਨ ਕਰੀਏ ਜਾਂ ਨਾਮ ਦੀ ਖੋਜ ਕਰੀਏ, ਉੱਥੇ ਸਾਡੇ ਸਰੀਰ ਨੂੰ ਇੱਕਦਮ ਜਿਹੜੀ ਹੱਲਾਸ਼ੇਰੀ ਹੈ ਉਹ ਬੰਦ ਹੋ ਜਾਂਦੀ ਹੈ। ਇਹਦਾ ਕਾਰਨ ਕੀ ਹੈ? ਜਿੰਨਾ ਚਿਰ ਦੁਨਿਆਵੀ ਕਰਮ ਕਰੀ ਜਾਈਏ, ਦੁਨਿਆਵੀ ਅਸੀਂ ਆਪ ਦਾ ਖੇਡ ਕਰਦੇ ਰਹੀਏ, ਦੁਨਿਆਵੀ ਕਰਮ, ਦੁਨਿਆਵੀ ਸੰਸਾਰ 'ਚ ਬੈਠੇ ਰਹੀਏ, ਕੋਈ ਘੁੰਮਣ ਫਿਰਨ ਜਾਈਏ, ਕੋਈ ਫਿਲਮਾਂ ਦੇਖੀਏ, ਕੋਈ ਇੱਧਰ ਉੱਧਰ ਦੀਆਂ ਗੱਲਾਂ ਕਰੀਏ, ਫਿਰ ਤਾਂ ਠੀਕ ਹੈ। ਫਿਰ ਜੇ ਆਪਾਂ ਨੂੰ ਜਿਹੜੀ ਗੁਰਬਾਣੀ ਵਿੱਚ ਨਾਮ ਦੀ ਗੱਲ ਹੈ, ਜਿਹੜਾ ਕੇਂਦਰੀ ਭਾਵ ਗੁਰਬਾਣੀ ਵਿੱਚ ਦੱਸਿਆ ਹੈ ਵੀ ਨਾਮ ਤੇ ਨਾਮ ਦੇ ਧਾਰੇ ਹੋਏ ਸਾਰੇ ਖੰਡ ਬ੍ਰਹਮੰਡਾ, ਨਾਮ ਦੇ ਧਾਰੇ ਹੋਏ ਸਾਰੇ ਸਗਲੇ ਜੰਤ ਹੈ, ਉਹ ਨਾਮ ਦੀ ਪ੍ਰਾਪਤੀ ਤੁਸੀਂ ਕਰ ਲਈ ਜਾਂ ਨਹੀਂ? ਸਾਨੂੰ ਇਹ ਪੁੱਛਦੇ ਨੇ ਸੱਚੀ ਸੰਗਤ 'ਚ ਬੁਲਾ ਕੇ। ਸੱਚੀ ਸੰਗਤ ਉਹ ਹੈ ਜਿਹਦੇ ਵਿੱਚ ਕਹਾਣੀਆਂ ਨਹੀਂ ਪਾਈਆਂ ਜਾਂਦੀਆਂ, ਨਾ ਕਿਸੇ ਕਿਸੇ ਮੜੀ ਮਸਾਣੀ ਨਾਲ ਜੋੜਿਆ ਜਾਂਦਾ, ਨਾ ਕਿਸੇ ਡੇਰੇ ਨਾਲ ਜੋੜਿਆ ਜਾਂਦਾ। ਸਾਨੂੰ ਇੱਕ ਸਵਾਲ ਪੁੱਛਦੇ ਆ ਗੁਰੂ ਗ੍ਰੰਥ ਸਾਹਿਬ ਵੀ ਨਾਮ ਦੀ ਪ੍ਰਾਪਤੀ ਹੋ ਗਈ ਤੁਹਾਨੂੰ? ਜੇ ਨਾਮ ਦੀ ਪ੍ਰਾਪਤੀ ਨਹੀਂ ਹੋਈ, ਜਾਂ ਜਿਹੜਾ ਨਾਮ ਦੇ ਵਿੱਚ ਅੰਮ੍ਰਿਤ ਰਸ ਆਉਂਦਾ ਉਹਦੀ ਪ੍ਰਾਪਤੀ ਨਹੀਂ ਹੋਈ, ਤੇ ਕਹਿੰਦੇ ਤੁਹਾਡਾ ਜਨਮ ਪ੍ਰਵਾਨ ਨਹੀਂ, ਤੁਸੀਂ ਭਾਗਾਂ ਤੋਂ ਹੀਣੇ ਹੋ। ਕਹਿੰਦੇ ਮਨੁੱਖੀ ਜਾਮਾ ਲੈ ਲਿਆ, ਸਵਾਸਾਂ ਦਾ ਧਨ ਮਿਲ ਰਿਹਾ ਹੈ, ਮਾਲਕ ਨੇ ਸੁੱਖ ਸਹੂਲਤਾਂ ਪਰਿਵਾਰ ਵੀ ਦੇਤਾ, ਚਲੋ ਜਿੰਨੇ ਕੁ ਜੋਗੀ ਭਗਤੀ ਸੀਗੀ। ਹੁਣ ਦੱਸੋ ਨਾਮ ਪ੍ਰਾਪਤੀ ਕਰ ਲਈ? ਤੇ ਮਹਾਰਾਜ ਕਹਿੰਦੇ ਨਹੀਂ ਕੀਤੀ, ਤਾਂ ਕਹਿੰਦੇ ਜਿਨੀ ਹਰ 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 ਰਸ ਨਾਮ ਨਾ ਪਾਇਆ ਤੇ ਭਾਗਹੀਣ ਜਮ ਪਾਸੇ। ਹੁਕਮ ਨੇ ਨਾ, ਜਿਹੜਾ ਕੇਂਦਰੀ ਭਾਵ ਗੁਰਬਾਣੀ ਦਾ ਇਹ ਹੈ ਵੀ ਜਿਨ੍ਹਾਂ ਨੇ ਹਰ ਰਸ ਤੇ ਨਾਮ ਨੂੰ ਨਹੀਂ ਪਾਇਆ ਉਹ ਭਾਗਾਂ ਤੋਂ ਹੀਣੇ ਆ ਤੇ ਜਮਾਂ ਦੇ ਕੋਲ ਆ। ਅੱਜ ਵੀ ਜਮ ਉਹਨਾਂ ਨੂੰ ਕੁੱਟਦੇ ਆ, ਤੇ ਜਦੋਂ ਸਵਾਸਾਂ ਦਾ ਧਨ ਖਤਮ ਹੋ ਗਿਆ ਤੇ ਜਿਹੜਾ ਜੋਤ ਸਰੂਪੀ ਮਨ ਆ ਉਹ ਸਰੀਰ ਤੋਂ ਵੱਖਰਾ ਹੋਇਆ, ਤਾਂ ਵੀ ਉਹ ਜਮਾਂ ਦੇ ਪਾਸ ਰਹਿਣਗੇ। ਤੇ ਜਮ ਉਹਨਾਂ ਨੂੰ ਜਨਮ ਦਰ ਜਨਮ ਅੱਗੇ ਜੂਨਾਂ ਦੇ ਵਿੱਚ ਲਈ ਜਾਂਦੇ ਆ।
ਹੁਣ ਨਾਮ ਦੀ ਪ੍ਰਾਪਤੀ ਦੇ ਲਈ ਕਹਿੰਦੇ ਫਿਰ ਨਾਮ ਮਿਲੇ ਕਿਵੇਂ? ਬਹੁਤੇ ਜੀਵ ਜਿਵੇਂ ਕਹਿੰਦੇ ਅਸੀਂ ਤਾਂ ਨਾਮ ਲਿਆ ਹੋਇਆ ਜੀ ਸੰਤਾਂ ਕੋਲੋਂ, ਫਲਾਣੇ ਡੇਰੇ ਤੋਂ, ਉਹ ਨਾਮ ਦੀ ਗੱਲ ਨਹੀਂ। ਨਾਮ ਕਿੱਥੋਂ ਮਿਲਦਾ ਹੈ? ਗੁਰਬਾਣੀ ਕਹਿੰਦੇ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਸਤਿਗੁਰ ਨੇ ਨਾਮ ਧਨ ਦੇਣਾ ਹੈ। ਤੇ ਸਤਿਗੁਰ ਸਰੀਰ ਨਹੀਂ ਹੁੰਦਾ, ਸਰੀਰ ਤਾਂ ਸਾਰਿਆਂ ਦਾ ਇੱਕੋ ਜਿਹਾ ਹੈ। ਸਤਿਗੁਰ ਪ੍ਰਕਾਸ਼ ਸਰੂਪੀ ਇੱਕ ਤਾਕਤ ਹੈ, ਅਕਾਲ ਪੁਰਖ। ਉਹ ਸਤਿਗੁਰ ਸਾਨੂੰ ਨਾਮ ਦਿੰਦੇ ਆ। ਤੇ ਉਹ ਨਾਮ ਕਿਵੇਂ ਦਾ ਹੈ ਜਿਹੜਾ ਸਾਨੂੰ ਮਿਲਣਾ ਹੈ? ਤਾਂ ਤੁਸੀਂ ਜਪਜੀ ਸਾਹਿਬ ਦੇ ਵਿੱਚ ਉਸ ਨਾਮ ਬਾਰੇ ਪੜ੍ਹਦੇ ਹੋ ਜਿਹਨੂੰ ਆਪਾਂ ਲੈਣਾ ਹੈ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ, ਐਸਾ ਨਾਮ ਨਿਰੰਜਣ ਹੋਏ। ਜਿਹੜੇ ਨਾਮ ਨੂੰ ਤੁਸੀਂ ਲੈਣਾ ਹੈ ਉਹ ਕਾਗਜ਼ ਉੱਪਰ ਨਹੀਂ ਲਿਖਿਆ ਜਾ ਸਕਦਾ, ਭਾਵ ਭਾਸ਼ਾ 'ਚ ਨਹੀਂ ਹੈ। ਉਸ ਨਾਮ ਨੂੰ ਕਲਮ ਦੁਆਰਾ ਨਹੀਂ ਤੁਸੀਂ ਲਿਖ ਸਕਦੇ, ਉਹ ਨਾਮ ਆਕਾਰ ਵਿੱਚ ਨਹੀਂ ਹੈ। ਕਾਗਦ ਕਲਮ ਨਾ ਲਿਖਣ ਹਾਰ। ਅੱਗੇ ਕੀ ਕਹਿੰਦੇ, ਕਿਵੇਂ ਦਾ? ਮੰਨੇ ਕਾ ਬਹਿ ਕਰਨ ਵਿਚਾਰ। ਉਹ ਮੰਨਣ ਵਿੱਚ ਆਉਂਦਾ ਹੈ, ਭਾਵ ਉਹ ਮਹਿਸੂਸ ਕਰਨ ਵਿੱਚ ਆਉਂਦਾ ਹੈ, ਅਨੁਭਵ ਕਰਨ ਵਿੱਚ ਆਉਂਦਾ ਹੈ। ਐਸਾ ਨਾਮ ਨਿਰੰਜਣ, ਨਿਰੰਜਣ ਦਾ ਨਾਮ ਐਸਾ ਹੈ। ਹੁਣ ਵਾਹਿਗੁਰੂ ਤਾਂ ਕਾਗਜ਼ ਤੇ ਲਿਖ ਸਕਦੇ ਹਾਂ ਆਪਾਂ, ਰਾਮ ਵੀ ਲਿਖ ਸਕਦੇ ਹਾਂ, ਅੱਲਾ ਸੋਹੰਗ ਜੋ ਵੀ ਜਪਦੇ ਹੋ ਲਿਖ ਸਕਦੇ ਹਾਂ, ਕੋਈ ਪੰਜ ਸ਼ਬਦ ਲੈ ਕੇ ਤਿੰਨ ਲੈ ਲਿਖੇ ਜਾਂਦੇ ਹੋ ਤਾਂ। ਮਹਾਰਾਜ ਕਹਿੰਦੇ ਕਾਗਦ ਕਲਮ ਨਾ ਲਿਖਣ ਹਾਰ, ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪਰ ਜੇ ਇਹ ਵਿਰਲੇ ਮਨਾਂ ਦੇ ਕੋਲ ਆਹੋ, ਗੁਰਮੁਖਾਂ ਦੇ ਕੋਲ ਹੀ ਆਓ ਨਾਮ। ਉਸੇ ਨਾਮ ਦੀ ਬਰਕਤ ਦੁਆਰਾ ਗੁਰਮੁਖ ਧਰਤੀ ਉੱਤੋਂ ਕਾਲ ਦਾ ਪਹਿਰਾ ਚੱਕ ਦਿੰਦਾ। ਗੁਰੂ ਨਾਨਕ ਦੇ ਕੋਲ ਉਹ ਨਾਮ ਸੀ, ਸੱਚੇ ਪਾਤਸ਼ਾਹ ਜੀ ਦੇ ਕੋਲ ਹਜ਼ਾਰਾਂ ਲੱਖਾਂ ਸਿੱਖ ਪ੍ਰਗਟ ਕਰ ਦਿੱਤੇ ਉਸ ਨਾਮ ਦੀ ਤਾਕਤ ਦੁਆਰਾ। ਦਸੇ ਪਾਤਸ਼ਾਹੀਆਂ ਕੋਲ ਨਾਮ ਸੀ, ਭਗਤਾਂ ਸੰਤਾਂ ਸਾਧੂ ਜਿਹੜੇ ਇੱਥੇ ਰਹਿਬਰ ਉਸੇ ਨਾਮ ਦੀ ਗੱਲ ਕਰਦੇ ਆ। ਪਰ ਕਿਉਂਕਿ ਇੱਥੇ ਸੰਸਾਰ ਵਿੱਚ ਉਸ ਨਾਮ ਦੀ ਖੇਡ ਨੂੰ ਕਾਲ ਚੱਲਣ ਨਹੀਂ ਦਿੰਦਾ, ਕਿਉਂਕਿ ਜਿਸ ਦੇ ਕੋਲ ਉਹ ਨਾਮ ਆ ਜਾਵੇ, ਉਹ ਨਾਮ ਦਾ ਧਨ ਜਿਸ ਨੂੰ ਮਿਲ ਜਾਵੇ, ਉਹ ਕਾਲ ਦੀ ਪਹੁੰਚ ਤੋਂ ਬਾਹਰ ਹੋ ਜਾਂਦਾ, ਕਾਲ ਦਾ ਅਸਰ ਉਹਦੇ ਉੱਪਰ ਫਿਰ ਰਹਿੰਦਾ ਨਹੀਂ। ਕਾਲ ਉਹਨੂੰ ਜੂਨਾਂ ਵਿੱਚ ਨਹੀਂ ਲਿਜਾ ਸਕਦਾ, ਜਨਮ ਮਰਨ ਵਿੱਚ ਨਹੀਂ ਪਾ ਸਕਦਾ, ਮਾਇਆ ਉਹਨੂੰ ਭੁਲਾ ਨਹੀਂ ਸਕਦੀ, ਫਿਰ ਉਹ ਜਾਗਰਤ ਅਵਸਥਾ ਵਿੱਚ ਆ ਜਾਂਦਾ। ਤੇ ਜਿਸ ਦੇ ਕੋਲੋਂ ਨਾਮ ਆ ਗਿਆ ਉਸ ਨੂੰ ਚਾਰੇ ਪਦਾਰਥ 8 18 ਸਿੱਧੀਆਂ 9 ਨਿਧੀਆਂ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਗੁਰਬਾਣੀ ਕਹਿੰਦੇ ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੇ ਸਦਾ ਵਸਾਏ। ਹੁਣ ਕਾਲ ਕਹਿੰਦਾ ਹੈ ਵੀ ਜੇ ਇਹ ਨਾਮ ਦਾ ਧਨ ਪ੍ਰਾਪਤੀ ਕਰ ਗਏ ਤੇ ਇਹ ਮੇਰੀ ਗਿਰਫਤ ਦੇ ਵਿੱਚੋਂ ਬਾਹਰ ਹੋ ਜਾਣਗੇ।
ਇਸ ਕਰਕੇ ਸਾਨੂੰ ਉਸ ਨਾਮ ਤੋਂ ਪਹੁੰਚਣ ਤੇ ਉਹ ਰੋਕਦਾ ਹੈ, ਉਸ ਦਾ ਭੇਤ ਗੁਪਤ ਕਰਦਾ ਹੈ। ਜਿਹੜੇ ਸੱਚੇ ਗੁਰਮੁਖ ਆ ਕੇ ਇੱਥੇ ਭੇਤ ਦਿੰਦੇ ਆ ਕਿ ਕਲ ਮੈਂ ਕੇਵਲ ਨਾਮ ਆਧਾਰ, ਤੁਸੀਂ ਨਾਮ ਦੀ ਪ੍ਰਾਪਤੀ ਕਰੋ, ਹੋਰ ਸਭ ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਗਾਤੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਇਹ ਕਰਮਾਂ ਧਰਮਾਂ ਦੇ ਵਿੱਚੋਂ ਬਾਹਰ ਨਿਕਲੋ। ਹੁਣ ਜਿਹੜੇ ਕਾਲ ਦੇ ਅਨਾੜੀ ਸੰਤ ਨੇ, ਉਹ ਇਹਨਾਂ ਝੂਠੇ ਕਰਮਾਂ ਧਰਮਾਂ ਦਾ ਤਾਂ ਖਾ ਰਹੇ ਆ, ਭਰਮ ਫੈਲਾਏ ਹੋਏ ਆ, ਮੜੀਆਂ ਮਸਾਣੀਆਂ ਨਾਲ ਜੋੜਿਆ, ਡੇਰੇ ਬਣਾਏ ਹੋਏ ਆ, ਕਿਸੇ ਨੂੰ ਭੂਤਾਂ ਪ੍ਰੇਤਾਂ ਵਿੱਚ ਜੋੜਿਆ, ਕਿਸੇ ਨੂੰ ਧਾਗਾ ਤਵੀਤਾਂ ਨਾਲ ਜੋੜਿਆ, ਕਿਸੇ ਨੂੰ ਮੱਸਿਆ ਪੁੰਨਿਆਂ ਨਾਲ ਜੋੜਿਆ, ਕਿਸੇ ਨੂੰ ਪੰਜ ਵੀਰਵਾਰ ਸੁੱਖੇ ਹੋਏ, ਕਿਸੇ ਸ਼ਨੀਵਾਰ ਸੁੱਖੇ, ਕੋਈ ਸਰ੍ਹੋਂ ਦੇ ਤੇਲ ਚੜ੍ਹਾ ਰਿਹਾ, ਕੋਈ ਦੀਵੇ ਲਾ ਰਿਹਾ। ਇਸੇ ਖੇਡ ਤੰਤਰ ਵਿੱਚ ਤਾਂ ਬਿਜ਼ਨਸ ਚੱਲਦਾ। ਹੁਣ ਮਹਾਰਾਜ ਗੁਰਬਾਣੀ ਵਿੱਚ ਕਹਿੰਦੇ, ਬਾਹਰ ਢੂੰਡਣ ਤੇ ਛੂਟ ਪਰੇ ਗੁਰ ਘਰ ਹੀ ਮਾਹੇ ਦਿਖਾਇਆ ਥਾ, ਵੀ ਤੁਸੀਂ ਅੰਤਰਗਤ ਖੋਜ ਕਰੋ, ਉਹ ਨਾਮ ਅੰਦਰ ਵੱਜਦਾ, ਬਾਹਰੋਂ ਗੁਰਮੰਤਰ ਦਾ ਅਭਿਆਸ ਕਰੋ, ਅੰਦਰ ਬਹਿ ਕੇ ਕਰੋ, ਜੋ ਵੀ ਤੁਹਾਨੂੰ ਜ਼ਰੂਰਤ ਹੈ ਉਸ ਨਾਮ ਦੀ ਪ੍ਰਾਪਤੀ ਤੋਂ ਬਾਅਦ ਸਾਰਾ ਸਹਿ ਸੁਭਾਅ ਤੁਹਾਨੂੰ ਮਿਲੀ ਜਾਏਗਾ। ਹੁਣ ਕਾਲ ਦੇ ਅਨਾੜੀ ਸੰਤ ਜਦੋਂ ਦੇਖਦੇ ਆ ਵੀ ਜੇ ਅੰਦਰੋਂ ਹੀ ਖੋਜ ਕਰਨ ਲੱਗ ਗਏ, ਸਾਡੇ ਡੇਰਿਆਂ ਤੇ ਕੌਣ ਆਇਆ, ਸਾਨੂੰ ਪੈਸੇ ਕਿਹਨੇ ਦਿੱਤੇ, ਫਿਰ ਜਿਹੜੇ ਬਾਹਰ ਦੇ ਦੁਨਿਆਵੀ ਰਾਜੇ ਹੁੰਦੇ ਆ ਉਹ ਵੀ ਇਸ ਚੀਜ਼ ਤੋਂ ਗੁਰੇਜ਼ ਕਰਦੇ ਆ ਵੀ ਜੇਕਰ ਜੀਵ ਨਾਮ ਜਪਣ ਲੱਗ ਗਿਆ, ਅੰਦਰੋਂ ਆਤਮਿਕ ਅਵਸਥਾ ਬਣ ਗਈ, ਇਹ ਸਾਡੀ ਦਾਬ ਥੱਲੇ ਨਹੀਂ ਰਹੂਗਾ, ਸਿੱਧਾ ਮਾਲਕ ਨਾਲ ਜੁੜ ਜਾਊਗਾ। ਇਸ ਕਰਕੇ ਜਿਹੜਾ ਇਹ ਕੂੜ ਦਾ ਰਾਜ ਹੈ, ਜਿਹੜਾ ਇਹ ਝੂਠ ਦਾ ਰਾਜ ਹੈ, ਸਰਕਾਰਾਂ ਹੈ, ਇਹ ਵੀ ਇਸ ਚੀਜ਼ ਤੋਂ ਪਰਹੇਜ਼ ਕਰਦੀਆਂ ਵੀ ਇਹ ਨਾਮ ਦੀ ਗੱਲ ਨਾ ਚੱਲੇ। ਸਾਡੇ ਨਸ਼ਿਆਂ ਦਾ ਜਾਲ ਕਿਵੇਂ ਚੱਲੂਗਾ, ਸਾਡੀ ਸਰਦਾਰੀ ਕਿਵੇਂ ਚੱਲੂਗੀ, ਖਾਲਸਾ ਜਦੋਂ ਆਪਦੀ ਹੋਂਦ ਵਿੱਚ ਆ ਗਿਆ। ਔਰ ਜਿਹੜੇ ਕਾਲ ਦੇ ਅਨਾੜੀ ਸੰਤ ਨੇ ਉਹ ਵੀ ਇਸ ਚੀਜ਼ ਨੂੰ ਨਫ਼ਰਤ ਕਰਦੇ ਆ ਵੀ ਜੇ ਆਪ ਦੇ ਮੁਤਾਬਕ ਆਪ ਦੇ ਬ੍ਰਹਮ ਦੇ ਨਾਲ ਸਿੱਧਾ ਸੰਪਰਕ ਹੋ ਗਿਆ, ਫਿਰ ਸਾਡੀ ਵਿਚੋਲਗਿਰੀ ਖਤਮ ਹੈ, ਸਾਡਾ ਕੀ ਬਣੂਗਾ। ਗੁਰੂ ਨਾਨਕ ਦੇਵ ਇਸੇ ਤਰ੍ਹਾਂ ਕਰਦੇ, ਉਹਨਾਂ ਦਾ ਵਿਰੋਧ ਕਰਦੇ ਵੀ ਇਹ ਸਾਡੀ ਦੁਕਾਨਾਂ ਬੰਦ ਕਰਾਊਗਾ। ਹੁਣ ਇਸੇ ਕਰਕੇ ਜਦੋਂ ਆਪਾਂ ਨਾਮ ਜਪਦੇ ਹਾਂ ਜਾਂ ਨਾਮ ਦੀ ਗੱਲ ਸੁਣਦੇ ਹਾਂ, ਤਾਂ ਜਿਹੜੇ ਪੰਜਾਂ ਦੂਤਾਂ ਨੇ ਸਾਨੂੰ ਕਾਬੂ ਕੀਤਾ ਆ, ਉਹ ਸਾਨੂੰ ਫਿਰ ਉਧਰੋਂ ਰੋਕਦੇ ਆ ਵੀ ਇੱਧਰ ਨਹੀਂ ਜਾਣਾ। ਕਿਵੇਂ ਰੋਕਦੇ ਆ? ਪੰਜਾਂ ਨੇ ਕਿਵੇਂ ਰੋਕਣਾ? ਜਦੋਂ ਆਪਾਂ ਸਿਮਰਨ ਕਰਨ ਲੱਗਦੇ ਆ, ਉਹ ਸਾਨੂੰ ਅੰਦਰੋਂ ਮਾਇਆ ਦੇ ਫੁਰਨੇ ਦੇਣ ਲੱਗ ਜਾਂਦੇ ਆ ਵੀ ਇੱਧਰ ਨਹੀਂ ਜਾਣਾ। ਉਹ ਵਿਚਾਰ ਬਦਲ ਦਿੰਦੇ ਆ ਵੀ ਨਾ। ਆਪਾਂ ਸਿਮਰਨ ਕਰਦੇ ਆ, ਆਪਾਂ ਬਾਣੀ ਪੜ੍ਹਦੇ ਆ, ਉਹ ਸਾਡੇ ਫੁਰਨੇ ਬਦਲ ਬਦਲ ਕੇ ਸਾਡੇ ਮਨ ਨੂੰ ਕਦੇ ਕਿਸੇ ਪਾਸੇ ਕਦੇ ਕਿਸੇ ਪਾਸੇ, ਵੀ ਇਹ ਵਿਚਾਰਾਂ ਦੇ ਵਿੱਚ ਇੰਨਾ ਤੰਗ ਹੋ ਜਾਏ, ਨਾਮ ਦੀ ਮਿਹਨਤ ਕਰਨੀ ਛੱਡ ਜਾਵੇ, ਨਾਮ ਦਾ ਜਿਹੜਾ ਤੋਸਾ ਇਸ ਨੂੰ ਮਿਲਣਾ ਹੈ ਜਿਸ ਤੋਂ ਵਿਛੜਿਆ ਹੈ ਉਸ ਨੂੰ ਛੱਡ ਜਾਵੇ, ਅੰਮ੍ਰਿਤ ਰਸ ਦੀ ਖੁਰਾਕ ਨਾ ਲਵੇ, ਸਾਡੇ ਵਸ ਰਹੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਦੂਜੇ ਸਾਰੇ ਕੰਮ ਕਰੀ ਜਾਣਾ ਹੈ, ਦਿਲ ਵੀ ਕਰਦਾ ਵੀ ਉਹ ਵੀ ਕਰ ਲਈਏ, ਖੇਤੀ ਵੀ ਕਰ ਲਈਏ, ਬਾਹਰ ਵੀ ਚਲੇ ਜਾਈਏ, ਹੋਰ ਵੀ ਕਰ ਲਈਏ, ਕਾਮ ਦੇ ਭੋਗ ਵਿਲਾਸ ਦੇ ਕ੍ਰੋਧ ਦੇ ਵਿਚਾਰ ਆਈ ਜਾਂਦੇ ਆ। ਸਰੀਰ ਤੇਰਾ, ਤੂੰ ਸਰੀਰ ਦਾ, ਤੇ ਜਦੋਂ ਨਾਮ ਜਪਦਾ ਉਦੋਂ ਕੌਣ ਰੋਕਦਾ ਤੈਨੂੰ, ਉਹ ਕਿਉਂ ਨਹੀਂ ਕਰਦਾ?
ਫਿਰ ਉੱਥੇ ਪਤਾ ਲੱਗਦਾ ਵੀ ਸਾਨੂੰ ਕੋਈ ਐਸੀ ਤਾਕਤ ਹੈ ਜਿਹੜੀ ਰੋਕ ਰਹੀ ਹੈ ਨਾਮ ਪਾਸੇ ਜਾਣ ਨੂੰ। ਉਹ ਕਿਹੜੀ ਤਾਕਤ ਹੈ? ਤੇ ਮਹਾਰਾਜ ਗੁਰਬਾਣੀ 'ਚ ਕਹਿੰਦੇ ਆ, ਇਸ ਦੇਹੀ ਅੰਤਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੇ ਪੁਕਾਰਾ। ਉਹ ਪੰਜੇ ਦੂਤ ਨੇ, ਉਹ ਤੁਹਾਨੂੰ ਸਾਰਿਆਂ ਨੂੰ ਉਸ ਨਾਮ ਪਾਸੇ ਜਾਣ ਨੂੰ ਰੋਕਦੇ ਆ। ਜਦੋਂ ਕਮਾਈ ਕਰਕੇ ਉਧਰ ਨੂੰ ਜਾਵਾਂਗੇ, ਸਾਨੂੰ ਸੰਸਾਰ ਵਿੱਚੋਂ ਕੁਝ ਮੰਗਣ ਦੀ ਲੋੜ ਨਹੀਂ ਪੈਣੀ, ਸਾਨੂੰ ਕਿਸੇ ਦੇ ਅਧੀਨ ਨਹੀਂ ਹੋਣਾ ਪੈਣਾ, ਫਿਰ ਜਨਮ ਮਰਨ ਤੋਂ ਰਹਿਤ ਹੋ ਜਾਵਾਂਗੇ। ਕੀ ਕਹਿੰਦੇ? ਜਿਨ੍ਹਾਂ ਦੇ ਕੋਲ ਨਾਮ ਹੈ, ਅਨਹਦ ਨਾਮ ਹੈ, ਹਰ ਜਨ ਹਰ ਹਰ ਨਾਮ ਸਮਾਣੇ, ਦੁੱਖ ਜਨਮ ਮਰਨ ਭਵ ਖੰਡਾ ਹੈ, ਅਵਿਨਾਸੀ ਪੁਰਖ ਪਾਇਆ ਪਰਮੇਸ਼ਰ ਬਹੁ ਸੋਭ ਖੰਡ ਬ੍ਰਹਮੰਡਾ ਹੈ। ਉਹਨਾਂ ਦਾ ਜਨਮ ਮਰਨ ਦਾ ਦੁੱਖ, ਭਵਜਲ ਦਾ ਦੁੱਖ ਖੰਡਨ ਹੋ ਜਾਏਗਾ, ਖੰਡਾਂ ਬ੍ਰਹਮੰਡਾਂ 'ਚ ਸੋਭਾ ਹੋਏਗੀ, 9 ਨਿਧੀਆਂ 18 ਸਿੱਧੀਆਂ ਦਾ ਧਨ ਮਿਲੇਗਾ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੰਸਾਰ ਵਿੱਚੋਂ ਰਾਜਿਆਂ ਤਰ੍ਹਾਂ ਜਿੱਤ ਕੇ ਜਾਣਗੇ। ਹੁਣ ਇਸੇ ਭਾਵਨਾ ਦੇ ਵਿੱਚ ਫਿਰ ਕਾਲ ਸਾਡੇ ਉੱਪਰ ਪ੍ਰਭਾਵ ਪਾਉਂਦਾ ਹੈ ਤੇ ਉਸ ਪ੍ਰਭਾਵ ਨੂੰ ਕੱਟਣ ਦੇ ਲਈ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਰਾਹੀਂ ਬਚਨ ਕਰ ਰਹੇ ਆ। ਤੇ ਗੁਰੂ ਨਾਨਕ ਦੇਵ ਨੇ ਜਦੋਂ ਪ੍ਰਚਾਰ ਕਰਦਿਆਂ ਦੇਖਿਆ ਵੀ ਕਿਵੇਂ ਸੰਸਾਰ ਦੇ ਵਿੱਚ ਕਾਮ ਦੀਆਂ ਵਿਚਾਰਾਂ ਚੱਲਦੀਆਂ, ਨਸ਼ੇ ਚੱਲਦੇ ਆ, ਲੋਕ ਪਿੰਡਾਂ ਦੇ ਵਿੱਚ ਨਾਟਕ ਲਿਆਉਂਦੇ ਆ, ਨਾਟਕਾਂ ਨੂੰ ਬੜੇ ਧਿਆਨ ਨਾਲ ਦੇਖਦੇ ਆ, ਕਿਵੇਂ ਵੇਸਵਾਬਾਜੀ ਚੱਲਦੀ ਹੈ, ਕਿਵੇਂ ਵੇਸਵਾ ਨਾਚ ਦੇ ਉੱਪਰ ਲੋਕ ਖੁਸ਼ ਹੋ ਰਹੇ ਆ, ਉਹਨਾਂ ਨੇ ਵੇਖਿਆ ਵੀ ਕਲਯੁਗ ਤਾਂ ਬੜਾ ਵੱਧ ਗਿਆ। ਉਦੋਂ ਉਪਦੇਸ਼ ਕੀਤਾ ਤੇ ਨਾਲ ਉਹਨਾਂ ਬਚਨਾਂ ਨੂੰ ਲਿਖ ਕੇ ਇਸ ਸੰਸਾਰ ਦੇ ਵਿੱਚ ਵਰਤਾ ਦਿੱਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਵੇਂ ਇਹ ਬਾਣੀ ਦੇ ਉੱਪਰ ਪਹਿਰਾ ਦੇਈ ਜਾਣਗੇ ਤੇ ਨਿਕਲ ਜਾਣਗੇ। ਹੁਣ ਆਪਾਂ ਉਸ ਪਹਿਰੇ ਨੂੰ ਕਮਾਉਣਾ, ਉਸ ਬਚਨ ਨੂੰ ਕਮਾਉਣਾ, ਪੂਰੇ ਗੁਰ ਦਾ ਉਪਦੇਸ਼ ਸੁਣਨਾ ਹੈ ਤਾਂ ਕਿ ਅਸੀਂ ਵੀ ਬ੍ਰਹਮ ਦੇ ਨੇੜੇ ਹੋ ਜਾਈਏ, ਕਿਉਂਕਿ ਕੋਈ ਪਤਾ ਨਹੀਂ ਸਾਡੇ ਸਵਾਸਾਂ ਦੀ ਗਿਣਤੀ ਕਦੋਂ ਖਤਮ ਹੋ ਜਾਏ। ਤੇ ਦੋ ਤਰ੍ਹਾਂ ਦੇ ਕਰਮ, ਤੇ ਜਿਹੜੇ ਕਰਮਾਂ ਦੇ ਨਾਲ ਮਾਲਕ ਦੇ ਨੇੜੇ ਹੋਈਦਾ ਹੈ, ਜੇ ਉਹ ਕਰਮ ਹੀ ਨਾ ਕੀਤੇ ਤੇ ਕਿਵੇਂ ਉਹਨਾਂ ਦੇ ਕੋਲ ਹੋਵਾਂਗੇ? ਮਹਾਰਾਜ ਕਹਿੰਦੇ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕੋਈ ਤਾਂ ਐਸੇ ਕਰਮ ਕਰਦੇ ਆ ਵੀ ਰੱਬ ਤੋਂ ਬਹੁਤ ਦੂਰ ਹੋ ਜਾਂਦੇ ਆ, ਕੋਈ ਐਸੇ ਕਰਮ ਹੁੰਦੇ ਨੇ ਵੀ ਜਿਨ੍ਹਾਂ ਨਾਲ ਕਰਕੇ ਰੱਬ ਦੇ ਨੇੜੇ ਹੋ ਜਾਈਦਾ, ਕੋਈ ਨੇੜੇ ਕੋਈ ਦੂਰ। ਹੁਣ ਉਹ ਦੂਰ ਵਾਲੇ ਕਰਮ ਤਾਂ ਆਪਾਂ ਸਾਰਾ ਦਿਨ ਕਰੀ ਜਾਂਦੇ ਆ, ਕਦੇ ਦੁਕਾਨ ਤੇ, ਕਦੇ ਬਿਜ਼ਨਸ ਵਿੱਚ, ਕਦੇ ਬਾਹਰ, ਕਦੇ ਵਿਦੇਸ਼, ਕਦੇ ਬੱਚਿਆਂ 'ਚ। ਉਹ ਸਾਰੇ ਕਰਮ ਰੱਬ ਤੋਂ ਦੂਰ ਲੈ ਕੇ ਜਾਂਦੇ ਆ, ਕਿਉਂਕਿ ਜਦੋਂ ਦੁਨਿਆਵੀ ਕਰਮ ਕਰੀਏ ਉਹਦੇ ਨਾਲ ਮਨ ਦੇ ਵਿੱਚ ਆਸਾ ਮਨਸਾ ਬਣਦੀ ਹੈ ਵੀ ਆਹ ਵੀ ਮਿਲ ਜਾਏ, ਆਹ ਕਿਉਂ ਨਹੀਂ ਮਿਲਿਆ, ਆਹ ਕਦੋਂ ਮਿਲੇਗਾ। ਉਹਨਾਂ ਚੀਜ਼ਾਂ ਵਿੱਚ ਜੀਵ ਉਲਝਿਆ, ਨਵੇਂ ਹੋਰ ਕਰਮ ਕਰਦਾ, ਨਵੀਆਂ ਹੋਰ ਸੋਚਾਂ, ਉਹ ਦੂਰ ਲੈ ਜਾਂਦੇ ਆ। ਕਰਮੀ ਆਪੋ ਆਪਣੀ ਕੋ ਨੇੜੇ ਕੋ ਦੂਰ। ਤੇ ਜਿਹੜਾ ਨੇੜੇ ਕਰਮ ਕਿਹੜਾ ਆ, ਜਿਹੜਾ ਨੇੜੇ ਲਿਆਉਣ ਦਾ ਕਰਮ ਹੋਇਆ, ਇੱਥੇ ਆਪਾਂ ਦੁਨਿਆਵੀ ਕੋਈ ਵਿਚਾਰ ਨਹੀਂ ਕਰਨੀ, ਇੱਥੇ ਆਪਾਂ ਜਾਂ ਬ੍ਰਹਮ ਦੀ ਵਿਚਾਰ ਕਰਾਂਗੇ ਜਾਂ ਆਪਾਂ ਸਿਮਰਨ ਕਰਾਂਗੇ। ਇਹ ਕਰਮ ਕਰਕੇ, ਸਿਮਰਨ ਕਰਕੇ, ਸਾਧ ਸੰਗਤ ਕਰਕੇ, ਪੁੱਛ ਪੁੱਛ ਕੇ ਪਰਮੇਸ਼ਰ ਦੇ ਨੇੜੇ ਹੋ ਜਾਵਾਂਗੇ। ਹੁਣ ਕਿਹੜਾ ਜੀਵ ਹੈ ਵੀ ਜਿਹੜਾ ਸਾਰੀ ਗੱਲ ਸਮਝ ਕੇ ਵੀ ਉਸ ਤੋਂ ਬਾਅਦ ਵੀ ਐਸੇ ਕਰਮ ਕਰੇ ਐਸੀ ਕਲਾ ਖੇਡੇ ਵੀ ਜਿਹਦੇ ਨਾਲ ਫਿਰ ਦਰਗਾਹ ਵਿੱਚ ਹਾਰ ਕੇ ਜਾਣਾ ਪਵੇ, ਮੂੰਹ ਦੇ ਉੱਪਰ ਥੁੱਕਾਂ ਪੈਣ ਤੇ ਸਾਨੂੰ ਹਾਰਿਆ ਹੋਇਆਂ ਨੂੰ ਫਿਰ 84 ਲੱਖ ਜੂਨ ਦੇ ਵਿੱਚ ਪਾ ਦਿੱਤਾ ਜਾਏ। ਬੜਾ ਔਖਾ ਮਨੁੱਖੀ ਜਾਮਾ ਮਿਲਿਆ। ਦੇਖੋ ਸਾਰੇ ਦਰਖਤ ਖੜੇ ਐ, ਜਾਨਵਰ ਫਿਰਦੇ ਐ, ਪੰਛੀ ਫਿਰਦੇ ਐ, ਇੱਕ ਜੂਨ ਦਾ ਭੋਗ ਹੀ ਭੋਗਦੇ ਐ, ਨਾ ਇਹ ਗੁਰੂ ਧਾਰਨ ਕਰ ਸਕਣ, ਨਾ ਇਹ ਮੌਜ ਲੈ ਸਕਣ। ਤੇ ਸਾਨੂੰ ਮਨੁੱਖੀ ਜਾਮਾ ਦਿੱਤਾ ਹੈ। ਲੱਖ 84 ਜੂਨ ਉਪਾਈ ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੇ ਆਏ ਜਾਏ ਦੁੱਖ ਪਾਈਂਦਾ। ਸੋ ਆਓ ਆਪਾਂ ਇਸ ਮਨੁੱਖੀ ਜਾਮੇ ਦਾ ਲਾਹਾ ਲਈਏ ਤੇ ਜਿਸ ਨਾਮ ਦੀ ਆਪਾਂ ਗੱਲ ਕੀਤੀ ਆ ਵੀ ਉਹ ਕਾਗਜ਼ ਕਲਮ ਦੁਆਰਾ ਲਿਖਿਆ ਨਹੀਂ ਜਾ ਸਕਦਾ, ਕਾਗਜ਼ ਉੱਪਰ ਨਹੀਂ ਲਿਖਿਆ ਜਾ ਸਕਦਾ, ਉਹ ਭਾਸ਼ਾ ਤੋਂ ਰਹਿਤ ਨਾਮ ਹੈ। ਉਸ ਦੀ ਪ੍ਰਾਪਤੀ ਦੇ ਲਈ ਸਾਨੂੰ ਮਨੁੱਖੀ ਜਾਮਾ ਦਿੱਤਾ ਵੀ ਤਾਂ ਕਿ ਸਾਡਾ ਸਾਰਾ ਹੀ ਜਨਮ ਮਰਨ ਖਤਮ ਹੋ ਜਾਵੇ ਤੇ ਅਸੀਂ ਉਸ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਲੀਨ ਹੋ ਜਾਈਏ। ਤੇ ਉਹਦੇ ਲਈ ਫਿਰ ਆਪਾਂ ਨੂੰ ਪਹਿਲਾ ਪੁਆਇੰਟ ਦੱਸਿਆ ਕਿ ਉਹ ਨਾਮ ਦੀ ਪ੍ਰਾਪਤੀ ਲਈ ਅਤੇ ਉਹ ਅੰਮ੍ਰਿਤ ਰਸ ਜਿਸ ਨੂੰ ਪੀ ਕੇ ਅੰਮ੍ਰਿਤ ਪੀਵੈ ਅੰਮ੍ਰਿਤ ਸੋ ਹੋਵੈ, ਅਸੀਂ ਅਮਰ ਹੋ ਜਾਂਗੇ। ਉਹਦੀ ਪ੍ਰਾਪਤੀ ਦੇ ਲਈ ਸਭ ਤੋਂ ਪਹਿਲੀ ਜਿਹੜੀ ਪੌੜੀ ਹੈ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਉਹ ਧਰਮ ਦੀ ਪੌੜੀ ਜਿਹੜੀ ਹੈ ਉਹ ਹੈ ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦਲਾਇਆ। ਗੁਰਮੰਤਰ, ਵਾਹਿਗੁਰੂ ਗੁਰਮੰਤਰ ਤੋਂ ਗੱਲ ਸ਼ੁਰੂ ਹੁੰਦੀ ਹੈ। ਤੇ ਗੁਰਮੰਤਰ ਨੂੰ ਆਰਾਧਨਾ ਕਿਵੇਂ ਹੈ ਵੀ ਹੋਰ ਕਿਸੇ ਪਾਸੇ ਧਿਆਨ ਨਹੀਂ ਲੈ ਕੇ ਜਾਣਾ, ਨੇਤਰ ਬੰਦ ਕਰਕੇ ਆਪ ਦੀ ਮੁਖ ਦੇ ਵਿੱਚੋਂ ਉਚਾਰਨ ਕਰਨਾ ਹੈ, ਬੋਲਣਾ ਹੈ ਸਵਾਸ ਗ੍ਰਾਸ ਵਿਧੀ ਦੁਆਰਾ। ਸਾਹ ਅੰਦਰ ਜਾ ਰਿਹਾ, ਬਾਹਰ ਆ ਰਿਹਾ, ਇਹਨੂੰ ਸਵਾਸ ਗ੍ਰਾਸ ਕਹਿੰਦੇ ਆ। ਮੁਖੋਂ ਬੋਲਣਾ, ਅੱਖਾਂ ਬੰਦ ਕਰਨੀਆਂ ਤੇ ਆਪ ਦੀ ਆਵਾਜ਼ ਵਿੱਚ ਹੀ ਧਿਆਨ ਰੱਖਣਾ। ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਧੁਨ ਵਿੱਚ ਧਿਆਨ ਰੱਖ ਕੇ ਫਿਰ ਜਦੋਂ ਸਿਮਰਨ ਕਰਕੇ ਆਪਾਂ ਸਿਮਰਨ ਕਰਨ ਦੀ ਕੋਸ਼ਿਸ਼ ਕਰਾਂਗੇ, ਇਹ ਪੰਜੇ ਸਾਨੂੰ ਫੜਨ ਦੀ ਕੋਸ਼ਿਸ਼ ਕਰਦੇ ਆ ਵੀ ਇਹ ਵਿਚਾਰਾਂ ਦੇ ਵਿੱਚ ਪਾ ਕੇ ਸਾਡੇ ਮਨ ਨੂੰ ਬਾਹਰ ਲਿਆਉਂਦੇ ਆ, ਅੱਖਾਂ ਖੁਲਾਉਂਦੇ ਆ, ਦਿਲ ਕਰਦਾ ਵੀ ਉੱਠ ਜਾਈਏ, ਦਿਲ ਕਰਦਾ ਨਾ ਜਪੀਏ, ਉਹ ਜਾਲ ਪਾਉਂਦੇ ਆ। ਤੇ ਇਸ ਕਰਕੇ ਆਪਾਂ ਸ਼ੁਰੂਆਤ ਵਿੱਚ ਉੱਚੀ ਸਿਮਰਨ ਕਰਨਾ ਹੈ। ਜਿਹ ਪ੍ਰਸਾਦ ਤੁਝ ਕੋ ਨਾ ਪਹੁੰਚੈ, ਵੀ ਜੇ ਤੂੰ ਚਾਹੁੰਦਾ ਮੇਰੇ ਤੱਕ ਪੰਜਾਂ ਦੀ ਪਹੁੰਚ ਨਾ ਹੋਵੇ, ਵਿਚਾਰਾਂ ਦੀ ਪਹੁੰਚ ਨਾ ਹੋਵੇ, ਮੈਨੂੰ ਪੰਜ ਫੜ ਨਾ ਸਕਣ, ਪਹੁੰਚ ਨਾ ਸਕਣ ਮੇਰੇ ਤੱਕ। ਜੇ ਪ੍ਰਸਾਦ ਤੁਝ ਕੋ ਨਾ ਪਹੁੰਚੈ, ਮਨ ਸਾਸ ਸਾਸ ਸਿਮਰੋ ਪ੍ਰਭ ਉੱਚੈ। ਉੱਚੀ ਆਵਾਜ਼ ਦੇ ਵਿੱਚ ਅਭਿਆਸ ਕਰ। ਜਦੋਂ ਫਿਰ ਆਪਾਂ ਉੱਚੀ ਆਵਾਜ਼ ਦੇ ਵਿੱਚ ਗੁਰਮੰਤਰ ਦਾ ਅਭਿਆਸ ਕਰਦੇ ਹਾਂ, ਕਿਉਂਕਿ ਬਹੁਤੇ ਗੁਰਮੁਖਾਂ ਨੂੰ ਪਤਾ ਨਹੀਂ ਵੀ ਉੱਚੀ ਉੱਚੀ ਕਿਉਂ ਕਰਦੇ ਨੇ ਜੀ, ਇਹ ਇੰਨੀ ਉੱਚੀ ਕਿਵੇਂ ਕਰ ਰਹੇ ਆ, ਇਹ ਤਾਂ ਵਾਹਿਗੁਰੂ ਵਾਹਿਗੁਰੂ, ਇਹ ਕੀ ਹੋ ਗਿਆ ਜੀ, ਇਹ ਤਾਂ ਕਿਸੇ ਨੂੰ ਆਵਾਜ਼ਾਂ ਮਾਰ ਰਹੇ ਆ, ਜਾਂ ਇਹ ਕਮਲੇ ਹੋ ਗਏ ਆ, ਜਾਂ ਕਿਤੇ ਰੱਬ ਬਹੁਤਾ ਦੂਰ ਹੋ ਗਿਆ। ਇਹ ਜੁਗਤੀਆਂ। ਹੁਣ ਜੁਗਤੀ ਦੇ ਨਾਲ ਆਪਾਂ ਉੱਚੀ ਆਵਾਜ਼ ਦੇ ਵਿੱਚ ਧਿਆਨ ਧਰ ਕੇ ਤਾਂ ਕਰਦੇ ਹਾਂ ਵੀ ਇੱਕ ਵਾਰ ਜਿਹੜੇ ਵਿਚਾਰ ਪੰਜ ਦੂਤ ਸਾਰੇ ਪਾਸੇ ਹਟ ਜਾਣ, ਮਨ ਬਿਲਕੁਲ ਖਾਲਸ ਹੋ ਜਾਵੇ, ਸਾਫ਼ ਹੋ ਜਾਵੇ, ਫੁਰਨੇ ਇੱਕ ਵਾਰੀ ਪਾਸੇ ਹਟ ਜਾਣ। ਫਿਰ ਜਦੋਂ ਫੁਰਨੇ ਹਟ ਜਾਂਦੇ ਆ, ਫਿਰ ਉਸ ਤੋਂ ਬਾਅਦ ਥੋੜੀ ਦੇਰ ਆਪਾਂ ਉੱਚੀ ਕਰਕੇ ਫਿਰ ਆਪਾਂ ਮੱਧਮ ਵਿੱਚ ਲਿਆਉਂਦੇ ਆ, ਫਿਰ ਹੋਰ ਸਹਿਜ ਹੋਰ ਸਹਿਜ ਬਿਲਕੁਲ ਅੰਤਰਗਤ ਚਲੇ ਜਾਂਦੇ ਆ। ਜਾਣਾ ਆਪਾਂ ਅੰਤਰਗਤ ਹੀ ਹੈ, ਪਰ ਸਿੱਧਾ ਆਪਾਂ ਨੂੰ ਅੰਤਰਗਤ ਜਾਣ ਨਹੀਂ ਦਿੰਦੇ। ਤੁਸੀਂ ਅੱਖਾਂ ਬੰਦ ਕਰਕੇ ਅੰਤਰਗਤ ਸਿਮਰਨ ਕਰਕੇ ਦੇਖ ਲਓ, ਵਿੱਚੇ ਸਿਮਰਨ ਚੱਲੀ ਜਾਊ, ਵਿੱਚੇ ਫੁਰਨੇ ਚੱਲੀ ਜਾਣਗੇ, ਅੰਦਰ ਸਿੱਧਾ ਜਾਣ ਨਹੀਂ ਦਿੰਦੇ। ਸੋ ਇਸ ਕਰਕੇ ਸਭ ਤੋਂ ਪਹਿਲਾਂ ਇਹਨਾਂ ਪੰਜਾਂ ਨੂੰ ਪੁੱਟੋ।
ਕੀ ਕਹਿੰਦੇ ਮਹਾਰਾਜ? ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮੰਡਿਓ ਸੂਰਮਾ ਅਬ ਜੂਝਣ ਕੋ ਦਾਓ, ਸੂਰਾ ਸੋ ਪਹਿਚਾਨੀਏ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛੱਡ ਕੇ। ਆਪਦੇ ਮਨ ਨੂੰ ਬਚਾਉਣ ਦੇ ਲਈ ਲੜੋ। ਹੁਣ ਤੁਸੀਂ ਨਹੀਂ ਚਾਹੁੰਦੇ ਮੈਨੂੰ ਵਿਚਾਰ ਨਾ ਆਉਣ, ਤੁਸੀਂ ਚਾਹੁੰਦੇ ਹੋ ਵੀ ਮੈਨੂੰ ਵਿਚਾਰ ਨਾ ਆਉਣ, ਇਹੀ ਚਾਹੁੰਦੇ ਹੋ ਨਾ? ਪਰ ਤੁਸੀਂ ਦੇਖੋ ਅੱਖਾਂ ਬੰਦ ਕਰਕੇ ਫਿਰ ਅੰਤਰਗਤ ਸਿਮਰਨ ਕਰਕੇ ਵਿਚਾਰ ਤਾਂ ਆਉਣਗੇ। ਮਤਲਬ ਕਿਸੇ ਐਸੀ ਤਾਕਤ ਦਾ ਤੁਹਾਡੇ ਉੱਪਰ ਜ਼ੋਰ ਆ, ਤੁਹਾਡੇ ਚਾਹੁੰਦਿਆਂ ਹੋਇਆਂ ਵੀ ਵਿਚਾਰ ਨਹੀਂ ਰੁਕਦੇ। ਫਿਰ ਉਹਨਾਂ ਨੂੰ ਰੋਕਣ ਦੇ ਲਈ ਮਨ ਯੁੱਧ ਕਰਦਾ ਹੈ ਉੱਚੀ ਆਵਾਜ਼ ਵਿੱਚ ਅਭਿਆਸ। ਤੇ ਜਦੋਂ ਅਸੀਂ ਉੱਚੀ ਆਵਾਜ਼ ਦੇ ਵਿੱਚ ਗੁਰਮੰਤਰ ਦੀ ਬੋਲ ਬੋਲਦੇ ਹਾਂ ਤੇ ਫਿਰ ਕੀ ਕਹਿੰਦੇ, ਜਦੋਂ ਆਵਾਜ਼ ਸੁਣਦੇ ਆ ਕਹਿੰਦੇ ਸ਼ਬਦ ਸੁਣੈ ਤਾਂ ਦੂਰੋਂ ਭਾਗੈ, ਫਿਰ ਭੱਜ ਜਾਂਦੇ ਆ ਵੀ ਇਹ ਤਾਂ ਹੁਣ ਸ਼ਬਦ ਦੇ ਕੋਲ ਇਹ ਖੜ ਨਹੀਂ ਸਕਦੇ, ਕਿਉਂਕਿ ਸ਼ਬਦ ਨੂੰ ਗੁਰੂ ਦਾ ਵਰ ਦਿੱਤਾ ਹੋਇਆ ਹੈ ਗੁਰਮੰਤਰ ਨੂੰ। ਹੁਣ ਉੱਥੇ ਜਦੋਂ ਆਪਾਂ ਬੋਲਦੇ ਆ ਤੇ ਫਿਰ ਕਹਿੰਦੇ ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ, RAM ਨਾਮ ਮਨ ਲਾਗਾ, ਜਮ ਲਜਾਏ ਕਰ ਭਾਗਾ, ਭੱਜ ਜਾਂਦੇ ਆ। ਫਿਰ ਜਦੋਂ ਗੁਰੂ ਦੇ ਸ਼ਬਦ ਵਿੱਚ ਧਿਆਨ ਧਰਦੇ ਆ ਫਿਰ ਉਹ ਚੌਂਕੀ ਸਾਰੇ ਪਾਸੇ ਸਾਡੇ ਚਗਿਰਦੇ ਰੱਖਿਆ ਚੱਕਰ ਬਣਾ ਦਿੰਦਾ। RAM ਨਾਮ ਵਿੱਚ ਜਿਵੇਂ ਮਨ ਲੱਗਦਾ ਜਾਂਦਾ, ਅਭਿਆਸ ਕਰਦਿਆਂ ਕਰਦਿਆਂ ਜਮ ਪਾਸੇ ਹਟ ਜਾਂਦੇ ਆ। ਫਿਰ ਉਸ ਤੋਂ ਬਾਅਦ ਜਦੋਂ ਪਾਸੇ ਹਟ ਗਏ ਫਿਰ ਆਪਾਂ ਸਹਿਜ ਸਹਿਜ ਵਾਹਿਗੁਰੂ ਵਾਹਿਗੁਰੂ, ਫਿਰ ਉਸ ਅਵਸਥਾ ਵਿੱਚ ਆ ਜਾਂਦੇ ਆਪਾਂ। ਹਰ ਕਾ ਬਿਲੋਵ ਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਜਦੋਂ ਪਹਿਲੋਂ ਆਪਾਂ ਮਧਾਣੀ ਦੇਖਦੇ ਹਾਂ ਕਿ ਤੇਜ਼ ਤੇਜ਼ ਚੱਲਦੀ ਆ, ਫਿਰ ਜਦੋਂ ਤੇਜ਼ ਚੱਲਣ ਤੋਂ ਬਾਅਦ ਜਦੋਂ ਮੱਖਣ ਕੱਢਣ ਦਾ ਟਾਈਮ ਆ ਜਾਂਦਾ ਫਿਰ ਹੌਲੀ ਹੌਲੀ ਬੁਲਾਉਣਾ ਪੈਂਦਾ। ਇਸੇ ਤਰੀਕੇ ਪਹਿਲੋਂ ਸੁਰਤੀ ਨੂੰ ਅੰਤਰਗਤ ਸਹਿਜ ਵਿੱਚ ਲਿਜਾਣ ਦੇ ਲਈ ਪਹਿਲੋਂ ਤੇਜ਼ ਤੇਜ਼, ਫਿਰ ਜਦੋਂ ਲੱਗਿਆ ਵੀ ਹੁਣ ਮਨ ਦੇ ਵਿੱਚ ਟਿਕਾਓ ਆ ਗਿਆ ਫਿਰ ਹੌਲੀ ਹੌਲੀ, ਫਿਰ ਜਦੋਂ ਬਿਲਕੁਲ ਵਿਚਾਰਾਂ ਤੋਂ ਤੁਸੀਂ ਰਹਿਤ ਹੋ ਗਏ, ਅੱਖਾਂ ਬੰਦ ਹੋ ਗਈਆਂ, ਕੋਈ ਫੁਰਨਾ ਨਹੀਂ ਆ ਰਿਹਾ, ਬਿਲਕੁਲ ਵਿਚਾਰਾਂ ਤੋਂ ਰਹਿਤ ਹੋ ਕੇ ਤੁਸੀਂ ਅਫੁਰ ਅਵਸਥਾ 'ਚ ਬਹਿ ਜਾਓ, ਕੋਈ ਫੁਰਨਾ ਨਹੀਂ ਆ ਰਿਹਾ, ਤੁਸੀਂ ਬੜੇ ਪਿਆਰ ਨਾਲ ਬੈਠੇ ਹੋ। ਔਰ ਇੰਨੀ ਖੁਮਾਰੀ ਹੈ ਵੀ ਸਰੀਰ ਵੀ ਮਹਿਸੂਸ ਨਹੀਂ ਹੁੰਦਾ, ਇੱਕ ਨਸ਼ਾ ਚੜ ਜਾਂਦਾ ਹੈ ਆਨੰਦ ਦੇ ਵਿੱਚ ਜਦੋਂ ਬੈਠੇ ਹੋਏ ਆ। ਫਿਰ ਉੱਥੇ ਤੁਹਾਨੂੰ ਅੰਦਰਲੇ ਪਾਸੋਂ, ਇਹ ਕੰਨਾਂ ਦੇ ਅੰਦਰਲੇ ਪਾਸੋਂ ਫਿਰ ਉਹ ਸੱਚੇ ਨਾਮ ਦੀ ਆਵਾਜ਼ ਸੁਣਦੀ ਹੈ, ਜਿਸ ਨੂੰ ਕਹਿੰਦੇ ਨੇ ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ। ਉਹ ਆਵਾਜ਼ ਸੁਣਦੀ ਹੈ, ਜਿਵੇਂ ਜਿਵੇਂ ਫਿਰ ਮਨ ਉਸ ਆਵਾਜ਼ ਨੂੰ ਸੁਣਦਾ, ਨਾਲ ਨਾਲ ਸਿਮਰਨ ਕਰਦਾ, ਤੇ ਫਿਰ ਅੰਦਰ ਸਾਡੇ ਮੁਖ ਦੇ ਵਿੱਚ ਅੰਮ੍ਰਿਤ ਰਸ ਆਉਣਾ ਸ਼ੁਰੂ ਹੋ ਜਾਂਦਾ ਗੁਰਮੰਤਰ ਦੁਆਰਾ। ਉਹਨੂੰ ਕਹਿੰਦੇ ਨੇ ਜਿਉਂ ਜਿਉਂ ਸਾਹਿਬ ਮਨ ਵਸੈ ਗੁਰਮੁਖ ਅੰਮ੍ਰਿਤ ਪੀਓ, ਅੰਮ੍ਰਿਤ ਆਉਂਦਾ। ਤੇ ਜਿਵੇਂ ਜਿਵੇਂ ਸਿਮਰਨ ਕਰਦਾ ਨਾਲ ਨਾਲ ਅਨਹਦ ਬਾਣੀ ਨੂੰ ਸੁਣਦਾ, ਤੇ ਨਾਲ ਨਾਲ ਫਿਰ ਹੋਰ ਵੀ ਬਹੁਤ ਸਾਰੇ ਘਨੇਰੇ ਸ਼ਬਦ ਸਾਡੇ ਅੰਦਰ ਅਨਹਦ ਬਾਣੀ ਦੀਆਂ ਆਵਾਜ਼ਾਂ। ਘਨੇਰੇ ਸ਼ਬਦ ਤੋਂ ਭਾਵ ਹੈ ਵੀ ਜਿਸ ਤਰ੍ਹਾਂ ਘੰਟੀਆਂ, ਹਾਰਮੋਨੀਅਮ, ਤਾਲ, ਪਖਾਵਜ, ਘੁੰਗਰੂ, ਇਸ ਤਰ੍ਹਾਂ ਦੀਆਂ ਆਵਾਜ਼ਾਂ। ਤੇ ਮਹਾਰਾਜ ਕੀ ਕਹਿੰਦੇ ਨੇ, ਕਦੋਂ ਸੁਣਦੀਆਂ ਨੇ? ਨਾਮ ਜਿਨ ਕੇ ਮਨ ਵਸਿਆ ਵਾਜੈ ਸ਼ਬਦ ਘਨੇਰੇ। ਜਦੋਂ